ਅੱਜ ਤੁਹਾਨੂੰ ਨਵੀਂ ਚੀਜ਼ ਦਿਖਾਵਾਂਗੇ, HYENA 700, ਪਿੰਡ Ghogra, ਆਪਣਾ ਭੋਲੂ ਭਾਜੀ ਕੰਬਾਈਨਾਂ ਵਾਲਾ, ਦਸੂਹੇ ਦੇ ਕੋਲ। ਇਹ ਆਈ ਜੀ ਮੱਕੀ ਵੱਢਣ ਵਾਲੀ ਮਸ਼ੀਨ। ਜੁਗਾੜ ਭਾ ਨੇ ਸਾਰੇ ਰੱਖੇ, ਲੇਜ਼ਰ ਕਰਾ, ਕੰਬਾਈਨਾਂ ਹੈਗੀਆਂ, ਚਾਰ ਪੰਜ ਕੰਬਾਈਨਾਂ ਅੰਦਰ ਲੱਗੀਆਂ ਹੋਈਆਂ ਆ। ਜੋ ਤੁਹਾਨੂੰ ਆਹ ਦਿਖਾਉਂਦੇ ਆ, ਅਜੇ ਪੂਰੀ ਜਾਣਕਾਰੀ ਦੇਵਾਂਗੇ। 4x4 ਦੇ ਵਿੱਚ ਇਹ ਆਪਣੇ ਏਰੀਏ ਦੀ, Hoshiarpur ਜ਼ਿਲ੍ਹੇ ਦੀ ਪਹਿਲੀ ਮਸ਼ੀਨ ਹੀ ਆ ਲਗਭਗ ਇਹ। ਬਾਕੀ ਬਣੇ ਰਹੋ ਨਾਲ, ਤੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ ਇਹਦੇ ਬਾਰੇ। ਡਬਲ ਕਟਰ ਦੇ ਨਾਲ। ਕਿਆ ਬਾਤ ਹੈ! ਓਏ ਹੋਏ।
ਲੀਕ ਬਾਹਰ ਦੀ ਹੈ।
ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਜੀ? ਪਹਿਲਾਂ ਤੁਹਾਨੂੰ ਟਰੈਕਟਰਾਂ ਦੇ ਵੀਡੀਓ ਪਾਉਂਦੇ ਸੀ ਤੇ ਅੱਜ ਆ ਤੁਹਾਨੂੰ ਨਵੀਂ ਚੀਜ਼ ਦਿਖਾਵਾਂਗੇ। ਇਹ ਆਪਣੇ Hoshiarpur ਜ਼ਿਲ੍ਹੇ 'ਚ ਪਹਿਲੀ ਮਸ਼ੀਨ, ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ, ਮੱਕੀ ਕਟਰ ਜਿਹਨੂੰ ਕਹਿ ਦਿੰਦੇ ਆ, ਡਬਲ ਕਟਰ ਵਾਲੀ ਮਸ਼ੀਨ ਆ, ਜ਼ਿਲ੍ਹੇ ਦੀ ਪਹਿਲੀ ਮਸ਼ੀਨ। ਕਿਉਂ ਭੋਲੂ ਭਾਜੀ? ਇਹ ਹੈਗੀ ਪਹਿਲੀ ਮਸ਼ੀਨ HYENA 700 ਤੇ ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਟਾਇਰ ਹੈਗੇ 18 4 30 ਦੇ ਤੇ ਇੱਕ ਹੈਗੀ ਆ 4x4 ਤੇ 12 4 24 ਦੇ ਹੈਗੇ ਪਿਛਲੇ ਟਾਇਰ। ਤੇ ਇਹ ਆਪਣਾ ਭੋਲੂ ਭਾਜੀ ਘੋਗਰੇ ਤੋਂ, ਜਿਨ੍ਹਾਂ ਤੋਂ ਕੰਬਾਈਨਾਂ, ਪਹਿਲਾਂ ਕੰਬਾਈਨਾਂ ਚੱਲਦੀਆਂ ਆ, ਲੇਜ਼ਰ ਕਰਾਹ ਚੱਲਦਾ, ਤੇ ਹੁਣ ਲੈ ਕੇ ਆਏ ਮਸ਼ੀਨ। ਤੇ ਦਿਓ ਮੌਕਾ ਭਰਾ ਹੁਣਾਂ ਨੂੰ ਵੱਧ ਤੋਂ ਵੱਧ। ਤੇ ਭੋਲੂ ਭਾਜੀ ਆਇਓ ਜਰਾ, ਪਹਿਲਾਂ ਇਹਦਾ ਇੰਜਣ ਦੇਖੀਏ। ਵਾਹ ਬਈ ਵਾਹ, ਇਹ ਜੀ 6 ਸਿਲੰਡਰ ਇੰਜਣ ਟਰਬੋ।
BS6 ਯੂਰੀਏ ਵਾਲਾ।
ਵਾਹ ਵੀ ਵਾਹ, BS6 ਯੂਰੀਏ ਵਾਲਾ ਇੰਜਣ, ਜਿਹੜਾ ਆਮ ਤੁਸੀਂ ਟਰੱਕਾਂ 'ਚ ਦੇਖਦੇ ਹੋਣੇ ਆ, ਉਹ ਚੀਜ਼ ਹੈਗੀ ਆ। ਤੇ 4x4 ਇਹ ਚਲਾਊਗਾ। ਕਿੰਨੀ ਹਾਰਸ ਪਾਵਰ ਵਾਲਾ ਭਾਜੀ ਇੰਜਣ ਆ?
225 ਹਾਰਸ ਪਾਵਰ, ਘੰਟੇ ਦਾ 20 ਲੀਟਰ ਖਾਊਗੀ।
ਬੱਲੇ ਬੱਲੇ, ਠੀਕ ਆ ਜੀ।
ਇਹ ਭਾਜੀ ਫਿਰ ਕਿੱਦਾਂ ਦਿਮਾਗ 'ਚ ਆਇਆ ਤੁਹਾਡੇ ਵੀ ਆਹੀ ਮਸ਼ੀਨ ਲਿਆਉਣੀ ਤੁਸੀਂ ਹੁਣ?
ਬਸ ਇੱਦਾਂ ਹੀ ਹੁਣ ਕੰਪੈਨਾਂ ਚਲਾਈ ਜਾਂਦੇ ਆ, ਮੈਂ ਥੋੜਾ ਬੰਦੇ ਨੂੰ ਅਪਡੇਟ ਵੀ ਹੋਣਾ ਚਾਹੀਦਾ ਸਮੇਂ ਦੇ ਹਿਸਾਬ ਨਾਲ।
ਬਿਲਕੁਲ ਸਹੀ ਆ, ਬਿਲਕੁਲ ਸਹੀ ਆ ਜੀ।
ਮੈਂ ਚਲੋ ਡਿਮਾਂਡ ਹੈਗੀ।
ਡਿਮਾਂਡ ਹੈਗੀ ਆ ਮਤਲਬ, ਤੇ ਤੁਸੀਂ ਹੁਣ ਅਚਾਰ ਪਾ ਪਾ ਕੇ ਲੋਕਾਂ ਨੂੰ ਦਵੋਗੇ ਨਾ। ਤੇ ਜਿੱਦਾਂ ਮੱਕੀ ਵਗੈਰਾ ਆਪਣੇ ਏਰੀਏ 'ਚ ਲੱਗ ਰਹੀ ਹੈ ਪੂਰੀ, ਜਾਂ ਆਪਣੇ ਏਰੀਏ ਚੱਲੂ ਜਾਂ ਹੋਰ ਏਰੀਆ ਚੱਲੂਗੀ?
ਲਵਾ ਰਹੇ ਬਸ ਆ ਲਵਾ ਰਹੇ ਆ, ਫਰਵਰੀ ਮਹੀਨੇ ਤੋਂ ਸ਼ੁਰੂ ਹੋਣੀ ਬਿਜਾਈ ਤੇ 15 ਤਰੀਕ ਤੋਂ ਬਾਅਦ ਬਾਰਿਸ਼ ਹੋ ਗਈ, ਉਹਦੇ ਚੱਕਰ 'ਚ ਲੇਟ ਹੋ ਗਿਆ ਕੰਮ।
ਬਿਜਾਈ ਹੋ ਰਹੀ ਆ। ਠੀਕ ਹੈ ਜੀ।
ਹਾਂਜੀ।
ਤੇ ਇਹ ਲਿਆਂਦੀ ਕਿੱਥੋਂ ਆ ਜੀ ਮਸ਼ੀਨ ਇਹ?
ਇਹ ਰਾਮਪੁਰਾ ਫੂਲ ਦੇ ਲਾਗੇ ਢਪਾਲੀ ਪਿੰਡ ਪੈਂਦਾ।
ਢਪਾਲੀ ਤੋਂ ਆਈ ਆ ਜੀ।
ਹਾਂਜੀ।
ਵਾਹ ਵੀ ਵਾਹ, ਠੀਕ ਆ। ਤੇ ਕੰਬਾਈਨਾਂ ਆਪਣੇ ਤੋਂ ਕਿੰਨੀਆਂ ਚੱਲ ਰਹੀਆਂ ਪਹਿਲਾਂ?
ਕੰਬਾਈਨਾਂ 6 ਆ ਜੀ।
6 ਕੰਬਾਈਨਾਂ ਚੱਲ ਰਹੀਆਂ, ਲੇਜ਼ਰ ਕਰਾਹ ਚੱਲ ਰਹੇ ਆ ਭਾਜੀ ਤੋਂ, ਟਰੈਕਟਰ ਵੀ ਤਿੰਨ ਚਾਰ ਹੈਗੇ ਆ ਤੇ ਵਧੀਆ ਕੰਮ ਆ। ਤੇ ਹੁਣ ਆਈ ਆਪਣੇ ਤੋਂ ਨਵੀਂ ਮਸ਼ੀਨ ਲੈ ਕੇ ਆਏ ਆ ਭਾਜੀ ਇਹ 220 horse power, 25 horse power, 225 horse power engine, Leyland ਦਾ ਇੰਜਣ ਆ।
25 25 Leyland ਦਾ।
ਤੇ ਕਹਿ ਲਓ ਵੀ
ਹੁੱਕ ਵੀ ਆਟੋਮੈਟਿਕ ਹੈ ਆ, ਲੀਵਰ ਲਗਾ, ਟਰਾਲੀ ਦੇ ਹਿਸਾਬ ਨਾਲ ਉੱਪਰ ਥੱਲੇ ਕਰ ਲਓ,
ਇਹ ਹੁੱਕ ਵੀ ਤੁਹਾਨੂੰ ਸਪੈਸ਼ਲ ਲੱਗੀ ਪਈ ਹੈ, ਹਾਈਡ੍ਰੋਲਿਕ ਹੁੱਕ ਆ ਇਹ, ਜਿੰਨੀ ਉੱਪਰ ਥੱਲੇ ਕਰਨੀ ਆਪਾਂ ਲੀਵਰ ਤੋਂ ਹੀ ਕਰ ਸਕਦੇ ਆ।
ਉੱਪਰ ਥੱਲੇ ਹੋ ਜਾਊਗੀ।
ਤੇ ਨਿਊ ਇੰਜਣ ਆ, BS6 ਵਾਲਾ ਜਿਹੜਾ ਕਹਿੰਦੇ ਉਹ ਵਾਲਾ ਇੰਜਣ ਹੈਗਾ। ਤੇ ਭਾਜੀ ਆ ਜਾਓ ਜਿਹੜਾ ਉੱਤੇ ਦੇਖੀਏ ਹੋਰ ਕੀ ਜੁਗਾੜਮੈਂਟ ਹੈਗਾ ਇਹ 'ਚ। ਵਾਹ ਬਈ ਵਾਹ, ਸਾਰਾ ਹਾਈਡ੍ਰੋਲਿਕ ਸਿਸਟਮ ਹੀ ਹੈ ਨਾ।
ਸਾਰਾ ਹਾਈਡ੍ਰੋਲਿਕ ਹੈ।
ਠੀਕ ਹੈ ਜੀ। ਇਹ ਜੀ ਆਪਣਾ ਡਿਸਟ੍ਰਿਕਟ Hoshiarpur, ਤਹਿਸੀਲ dasuya ਤੇ ਪਿੰਡ Ghogra. ਇਹ ਆਪਣੇ Varinder Singh bholu ਭਾਜੀ। ਤੇ ਮੈਂ ਨੰਬਰ ਦੇ ਦੂੰਗਾ ਵਿੱਚ, ਜਿਨ੍ਹਾਂ ਮੇਰੇ ਵੀਰਾਂ ਨੇ ਕੰਮ ਕਰਾਉਣਾ, ਵਢਾਈ ਕਰਾਉਣੀ ਆ ਆਪਣੀ ਮੱਕੀ ਦੀ, ਤੇ ਕੰਟੈਕਟ ਜ਼ਰੂਰ ਕਰਿਓ। ਬਾਕੀ ਹੋਰ ਵੀ ਦਿਨਾਂ 'ਚ ਤੁਹਾਨੂੰ ਦਿਖਾਉਂਦੇ ਆ ਅੱਗੇ ਕਟਰ ਵਗੈਰਾ ਜਾਣਕਾਰੀ ਦੇਵਾਂਗੇ ਸਾਰੀ। ਤੇ ਕਾਫੀ ਉੱਚੀ ਮਸ਼ੀਨ ਹੈਗੀ ਆ, 4x4 ਹੈਗੀ ਆ। ਇੱਥੇ ਲਾਗੇ ਛਾਗੇ ਤਾਂ ਬਣਦੀ ਵੀ ਨਹੀਂ ਹੋਣੀ ਕਿਤੇ।
ਨਹੀਂ, ਉੱਧਰ ਹੀ ਬਣਦੀ।
ਐਡਜਸਟੇਬਲ ਸਟੀਅਰਿੰਗ ਮਿਲ ਜੂਗਾ। ਕਿਆ ਬਾਤ ਆ, ਠੀਕ ਹੈ ਜੀ, ਬਹੁਤ ਵਧੀਆ। ਤੇ ਇਹ ਭਾਜੀ ਮਤਲਬ ਗੇਅਰ ਗੂਰ ਦਾ ਕੀ ਹਿਸਾਬ ਕਿਤਾਬ ਹੁੰਦਾ ਇਹਨਾਂ ਦੇ ਵਿੱਚ?
ਇਹ 5 ਗੇਅਰ ਆ ਜੀ।
ਠੀਕ ਹੈ।
ਆਹ 4x4 ਦਾ, ਤੇ ਬਾਕੀ ਇਹਦੇ 'ਚ ਹੀ ਸਾਰਾ ਕੁਝ ਹੀ, ਯੂਰੀਆ ਯਾਰੀਆ, ਡੀਜ਼ਲ, ਟੈਂਪਰੇਚਰ ਸਾਰਾ ਇਹਦੇ ਵਿੱਚ ਹੀ ਦੱਸੂ।
ਠੀਕ ਆ। ਉਹ ਸਾਰਾ ਇੱਥੇ ਦੱਸੂਗਾ ਆਪਣਾ ਮੀਟਰ ਦੇ ਵਿੱਚ, ਹਨਾ?
ਹਾਂ,
ਓਕੇ ਓਕੇ। ਤੇ ਇੱਕ ਸਟਾਰਟਿੰਗ ਕਰਕੇ ਦਿਖਾਇਓ ਮਾੜੀ ਜਿਹੀ, ਸਟਾਰਟਿੰਗ ਦੇਖੀਏ ਇਹਦੀ। ਵਾਹ ਬਈ ਵਾਹ, ਕਿਆ ਬਾਤ ਹੈ। ਜਿੱਧਰ ਘੁਮਾਉਣਾ ਅਸੀਂ ਘੁਮਾ ਸਕਦੇ ਹਾਂ। ਉਹ ਮਾੜੇ ਇੰਜਣ ਨੇ ਮਸ਼ੀਨ ਚਲਾਉਣੀ ਨਹੀਂ, ਕਿਉਂਕਿ ਹੈਗੀ 4x4 ਆ। ਠੀਕ ਆ ਜੀ, ਬਹੁਤ ਵਧੀਆ।
ਤੇ ਭਾਜੀ, ਇਹ ਡਬਲ ਕਟਰ ਦਾ ਕੰਮ ਕਰੂਗੀ ਤੇ ਕਿੱਲਾ ਫਿਰ ਕਿੰਨੇ ਕੁ ਟਾਈਮ 'ਚ ਤੁਸੀਂ ਨਿਬੇੜ ਦੋਗੇ?
1 ਘੰਟੇ 'ਚ।
1 ਘੰਟੇ 'ਚ ਕਿੱਲਾ ਨਿਬੇੜ ਦੋਗੇ, ਹਨਾ?
ਆਟੋਮੈਟਿਕ ਪੱਥਰ ਰਗੜਾਈ ਇਹਨੂੰ।
ਠੀਕ ਆ।
ਪਲੇਟ ਪਰੇ ਕਰਕੇ ਆਪਣੇ ਆਪ ਟੋਕੇ ਤਿੱਖੇ ਕਰੂਗਾ ਇਹ।
ਅੱਛਾ, ਟੋਕੇ ਵੀ ਤਿੱਖੇ ਕਰ ਦੂਗਾ।
ਹਾਂ, ਆਟੋਮੈਟਿਕ।
ਤੇ ਮਤਲਬ ਐ ਲੇਟੈਸਟ ਜਿੱਦਾਂ ਬਾਹਰਲੀ ਟੈਕਨੀਕ ਸਾਰੀ ਉਹੀ ਚੀਜ਼ ਆ ਨਾ ਇਹ ਸਾਰੀ ਇਹ।
ਸਾਰੀ ਹਾਈਡ੍ਰੋਲਿਕ ਆ।
ਚਲੋ ਵਧੀਆ ਜੀ, ਹੁਣ ਸੀਜ਼ਨ ਸਟਾਰਟ ਹੋਊਗਾ ਜੀ, ਵੱਧ ਤੋਂ ਵੱਧ ਮੱਕੀ ਲਾਓ ਤੇ ਕੰਟੈਕਟ ਭਾਜੀ ਵਰਿੰਦਰ ਭਾਜੀ ਨਾਲ ਕਰਿਓ। ਭਾਜੀ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਆਪਣਾ।
9886620667।
ਠੀਕ ਆ ਜੀ, ਤੇ ਇੱਕ ਵਾਰੀ ਨੰਬਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਪਾ ਦੂੰਗਾ, ਲਿਖ ਵੀ ਦਊਂਗਾ, ਭਾਈ ਦਾ ਐਡਰੈਸ ਵੀ ਲਿਖ ਦੂੰਗਾ। ਕੰਟੈਕਟ ਕਰ ਸਕਦੇ ਆ। ਆਪਣੇ Hoshiarpur ਡਿਸਟ੍ਰਿਕਟ ਦੇ ਵਿੱਚ ਮਸ਼ੀਨ ਆ ਗਈ ਆ ਜੀ ਪਹਿਲੀ।
ਜੇ ਕਿਸੇ ਨੂੰ ਟਰਾਲੀਆਂ ਦੀ ਜ਼ਰੂਰਤ ਹੈ, ਟਰਾਲੀਆਂ ਵੀ ਨਾਲ ਹੀ ਮਿਲਣਗੀਆਂ।
ਠੀਕ ਆ ਜੀ, ਟਰਾਲੀਆਂ ਦੀ ਵੀ ਜ਼ਰੂਰਤ ਜੇ ਹੈਗੀ ਆ ਨਾਲ, ਕਿਸੇ ਤੋਂ ਨਹੀਂ ਵੀ ਹੁੰਦੀ, ਜੈਕ ਵਾਲੀ ਟਰਾਲੀ ਦੀ ਵੀ ਪੂਰੀ ਭਾਜੀ ਕਹਿੰਦੇ ਸੁਵਿਧਾ ਦੇਵਾਂਗੇ ਆਪਾਂ।
ਨਾਲ ਮਿਲਣਗੀਆਂ ਜੈਕ ਵਾਲੀਆਂ। ਹਾਂਜੀ।
ਭਾਜੀ, ਕਿੰਨੇ ਕੁ ਪੈਸੇ ਲਾ ਛੱਡੇ ਫਿਰ ਤੁਸੀਂ ਮਸ਼ੀਨ ਤੇ ਇਹਦੇ?
ਭਾਈ, ਇਹ 40 ਲੱਖ ਦੀ ਹੈ ਜੀ।
40 ਲੱਖ ਰੁਪਈਆ ਲਾ ਛੱਡਿਆ ਜੀ ਭਾਜੀ ਨੇ। ਤੇ ਭਾਜੀ ਕਹਿੰਦੇ ਆ ਜੇ ਸਾਡਾ ਸਿਸਟਮ ਇਹ ਕਾਮਯਾਬ ਤਾਂ ਹੋ ਹੀ ਜਾਣਾ ਤੇ ਅਗਲੀ ਵਾਰੀ ਤੁਹਾਨੂੰ ਅਸੀਂ ਗੰਨੇ ਵਾਲੀ ਮਸ਼ੀਨ ਦੇ ਨਾਲ ਹੀ ਮਿਲਾਂਗੇ। ਤੇ ਟਾਰਗੇਟ ਤਾਂ ਭਾਜੀ ਦਾ ਉਹਦਾ ਵੀ ਹੈਗਾ ਆ, ਫਿਲਹਾਲ ਇਹਨੂੰ ਚਲਾਵਾਂਗੇ ਆਪਾਂ ਤੇ ਫਿਰ ਉਹਦੇ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਊਂਗੇ। ਤੇ ਉਹ ਭਾਜੀ ਕਹਿੰਦੇ ਮਸ਼ੀਨ ਆਪਾਂ ਉਹ ਵੀ ਲੈ ਹੀ ਆਉਣੀ ਆ ਲਗਭਗ, ਕੋਈ ਚੱਕਰ ਹੀ ਨਹੀਂ ਉਹ। ਇਹ ਮਿੱਤਰੋ ਜੀ ਪੂਰੀ ਫੁੱਲੀ ਨਿਊ ਇੰਜਣ ਦੇ ਨਾਲ ਨਵੀਂ ਆਰਸੀ, ਬਿਲਕੁਲ ਰਜਿਸਟਰਡ ਫਰਮ ਆ, ਸਾਰਾ ਕੁਝ ਬਣ ਕੇ ਆਊਗਾ। ਤੇ ਭਾਜੀ ਕਹਿੰਦੇ ਆ ਇਹਦੇ ਵਿੱਚ ਤੁਹਾਨੂੰ ਆਟੋਮੈਟਿਕ ਇੰਜਣ ਵੀ ਮਿਲਦਾ ਆ। ਉਹਦਾ ਭਾਜੀ ਕੀ ਹਿਸਾਬ ਕਿਤਾਬ ਆ?
ਉਹ ਭਾਜੀ ਆਟੋਮੈਟਿਕ 5 ਲੱਖ ਮਹਿੰਗੀ ਇਹਦੇ ਨਾਲੋਂ, ਇਹ ਕਲੱਚ ਵਾਲੀ ਹੈ।
ਠੀਕ ਆ ਜੀ।
5 ਲੱਖ ਉਹ ਜੁੜ ਜਾਂਦਾ, 6 ਤੇ 3 ਲੱਖ ਏਸੀ ਦਾ।
ਮਤਲਬ ਜੇ ਏਸੀ ਕੈਬਨ ਕਿਸੇ ਨੇ ਲਵਾਉਣਾ ਚਾਹੁੰਦਾ, ਉਹ ਬੰਦਾ ਏਸੀ ਕੈਬਨ ਵੀ ਲਵਾ ਸਕਦਾ ਆ।
ਮੈਂ ਚਲੋ ਆਪਾਂ ਪਹਿਲਾਂ ਸ਼ੁਰੂਆਤ ਕਰ ਲਈਏ, ਚਲਾ ਕੇ ਦੇਖੀਏ, ਫਿਰ ਅੱਗੋਂ ਏਸੀ ਦੀ ਵੀ ਦੇਖਾਂਗੇ।
ਸ਼ੁਰੂਆਤ ਕਰ ਲਈਏ, ਤੇ ਮਤਲਬ ਇਹ 'ਤੇ ਵੀ ਜੇ ਇੱਥੇ ਹੀ ਲਵਾਉਣਾ ਆਪਾਂ ਤੇ ਉਹ ਵੀ ਲੱਗ ਜਾਏਗਾ, ਹਨਾ?
ਇਹ 'ਤੇ ਏਸੀ ਲੱਗੂਗਾ, ਮੁੰਡਿਆਂ ਨੇ ਲਵਾਏ ਜਿਨ੍ਹਾਂ ਨੇ ਵਧੀਆ ਕੰਮ ਕੀਤਾ, ਹੁਣ ਏਸੀ ਲੱਗਣ ਗਈਆਂ ਮਸ਼ੀਨਾਂ ਉੱਥੇ।
ਠੀਕ ਆ। ਇੱਕ ਚੀਜ਼ ਹੋਰ ਦੱਸੋ, ਜੇ ਬੰਦੇ ਨੇ ਪੁਰਾਣਾ ਇੰਜਣ ਲੈਣਾ ਉਹ ਵੀ ਬੰਦਾ ਲੈ ਸਕਦਾ?
ਹਾਂ, ਪੁਰਾਣੀ 'ਚ ਵੀ ਮਿਲ ਜਾਂਦੀ, ਫਿਰ ਆਰਸੀ ਨਹੀਂ ਹੋਣੀ, ਲੋਨ ਨਹੀਂ ਹੋਣਾ, ਆਰਸੀ ਨਹੀਂ ਬਣੂਗੀ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ। ਆ ਦੇਖੋ ਤੁਸੀਂ ਵੀ ਆਪਣੇ ਕਿਸਾਨ ਵੀਰੋ, ਇੰਜਣ ਤੁਸੀਂ ਦੇਖ ਹੀ ਸਕਦੇ ਆ ਕਿੱਦਾਂ ਦਾ ਇੰਜਣ ਲਾਇਆ ਆ, ਬਿਲਕੁਲ ਵੱਡਾ ਤੇ ਪਾਵਰਫੁੱਲ, ਆਪਣੀ 4x4 designed machine ਆ।
ਤੇ ਜਿਨ੍ਹਾਂ ਨੇ ਡੰਗਰ ਵਗੈਰਾ ਵੱਧ ਰੱਖੇ ਆ, ਮੱਝਾਂ ਗਾਵਾਂ, ਡੇਅਰੀਆਂ ਵੱਡੀਆਂ ਹੈਗੀਆਂ, ਉਹਨਾਂ ਨੂੰ ਅਚਾਰ ਦੀ ਲੋੜ ਪੈਂਦੀ ਆ ਤੇ ਆਪਣੇ ਕੰਟੈਕਟ ਕਰ ਸਕਦੇ ਆ ਘੋਗਰੇ ਭਾਜੀ ਵਰਿੰਦਰ ਭੋਲੂ ਭਾਜੀ ਨੂੰ। ਤੇ ਠੀਕ ਆ ਵੀ ਦੋਸਤੋ, ਫਿਰ ਤੁਹਾਨੂੰ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਜੀ। ਸਤਿ ਸ੍ਰੀ ਅਕਾਲ।
ਹੁਣ ਚੱਲਦੀ ਦੀ ਦਿਖਾਵਾਂਗੇ, ਫਿਰ ਬਣਾਵਾਂਗੇ।
ਹਾਂ, ਇਹ ਜ਼ਰੂਰ ਆ, ਜਦੋਂ ਚਲਾਉਣਗੇ ਤੇ ਭਾਜੀ ਮੈਨੂੰ ਕੰਟੈਕਟ ਕਰ ਲਿਓ ਭਾਜੀ, ਤੇ ਇਹ ਚੱਲਦੀ ਕੰਮ ਕਿੱਦਾਂ ਕਰ ਰਹੀ ਆ ਉਸ ਬਾਰੇ ਪੂਰੀ ਜਾਣਕਾਰੀ ਦੇ ਦਾਂਗੇ। ਲਓ ਜੀ, ਆਹ ਬੰਦਿਆਂ ਨੇ ਮਸ਼ੀਨ ਬਣਾਈ ਆ ਬਠਿੰਡੇ ਤੋਂ। ਤੇ ਚਲੋ ਠੀਕ ਆ ਜੀ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।